ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਸਪਾਨ ਸਿੰਘ ਹੈ। ਅਸੀਂ ਪੂਰੀ ਇੱਕ ਟੀਮ ਹਾਂ Taj Swarna ਤੋਂ। ਪੂਰੀ 8 ਬੰਦਿਆਂ ਦੀ ਟੀਮ ਨੇ ਅੱਜ ਅਸੀਂ 37.5 ਕਿਲੋ ਦਾ ਇੱਕ Parantha ਬਣਾਇਆ ਹੈ, ਜੋ ਕਿ Guinness Book of World Record ਦਾ ਇੱਕ ਰਿਕਾਰਡ ਹੈ, ਦੁਨੀਆ ਦਾ ਸਭ ਤੋਂ ਵੱਡੇ ਪਰਾਂਠੇ ਦਾ। ਅਤੇ ਅਸੀਂ ਇੱਕ 8 ਬੰਦਿਆਂ ਦੀ ਟੀਮ ਆ Taj Swarna ਤੋਂ, ਜਿਹੜੇ ਕਿ ਇਸ ਕੰਮ ਨੂੰ ਟਰਾਈ ਕਰ ਰਹੇ ਸੀ। ਆਲਮੋਸਟ ਪਿਛਲੇ ਇੱਕ ਹਫ਼ਤੇ ਤੋਂ ਅਸੀਂ ਟਰਾਈ ਕਰ ਰਹੇ ਸੀ ਹਰ ਰੋਜ਼ ਕਿ ਇਹ ਰਿਕਾਰਡ ਬਣਾਇਆ ਜਾਵੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Parantha ਮਤਲਬ Punjab ਦੀ ਪਹਿਚਾਣ ਹੈ ਅਤੇ ਸਾਡਾ ਸੀ ਇਰਾਦਾ ਕਿ ਜੋ ਸਭ ਤੋਂ ਵੱਡਾ ਪਰਾਂਠੇ ਦਾ ਰਿਕਾਰਡ ਹੋਵੇ, ਉਹ ਸਾਡੇ ਨਾਮ ਹੋਣਾ ਚਾਹੀਦਾ ਹੈ। ਅਤੇ ਪੂਰੀ Taj Swarna ਦੀ ਟੀਮ ਮੈਨੇਜਮੈਂਟ ਨੇ ਸਾਡਾ ਸਾਥ ਦਿੱਤਾ ਅਤੇ ਅਸੀਂ ਇਹਦੇ ਪਹਿਲਾਂ ਟਰਾਇਲਸ ਕੀਤੇ ਕੁਛ ਹੋਟਲ ਦੇ ਵਿੱਚ ਹੀ। ਆਲਮੋਸਟ ਪਿਛਲੇ 7 ਦਿਨਾਂ ਤੋਂ ਟਰਾਈ ਕਰ ਰਹੇ ਸੀ। ਸ਼ੁਰੂ ਦੇ ਵਿੱਚ ਥੋੜ੍ਹਾ ਸਾ ਸਾਨੂੰ ਪ੍ਰੋਬਲਮ we I, but ਬਾਅਦ ਵਿੱਚ ਇੱਕ ਵਾਰ ਜਦੋਂ ਕਾਮਯਾਬੀ ਮਿਲੀ ਤਾਂ ਫਿਰ ਸਾਡੇ ਹੌਸਲੇ ਵੱਧ ਗਏ। ਅਤੇ ਉਸ ਤੋਂ ਬਾਅਦ ਅੱਜ ਫਾਈਨਲੀ ਅਸੀਂ ਜਿਹੜਾ Parantha ਬਣਾਉਣ 'ਚ ਕਾਮਯਾਬ ਹੋਏ ਹਾਂ, ਜੋ ਕਿ ਇੱਕ ਵਰਲਡ ਰਿਕਾਰਡ ਬਣ ਗਿਆ ਹੈ। ਸਾਡਾ ਮਕਸਦ ਸੀ ਕਿ 32 ਕਿਲੋ ਦਾ Parantha ਬਣਾਉਣਾ ਹੈ, ਬਟ ਐਟ the and ਅਸੀਂ 37.5 ਕਿਲੋ ਦਾ Parantha ਬਣਾਇਆ। ਜੋ Parantha ਅਸੀਂ ਬਣਾਇਆ ਹੈ, ਇਹਦੇ ਲਈ ਸਾਨੂੰ ਆਲਮੋਸਟ 25 ਕਿਲੋ ਆਟਾ ਲੱਗਾ ਹੈ, ਜਿਹਦੇ ਵਿੱਚ ਥੋੜ੍ਹੀ ਮੇਥੀ ਪਾਈ ਹੋਈ ਹੈ ਅਤੇ ਪਾਣੀ। ਜਿਹੜਾ Parantha ਬਣਾਇਆ ਹੈ, ਬਿਲਕੁਲ ਇਸ ਤਰੀਕੇ ਨਾਲ ਬਣਾਇਆ ਜਿਵੇਂ ਆਪਣਾ ਘਰ ਵਿੱਚ ਬਣਦਾ ਹੈ। ਇਹਦੇ ਵਿੱਚ ਸਿਰਫ ਆਟਾ, ਨਮਕ, ਤੇਲ ਅਤੇ ਪਾਣੀ ਅਤੇ ਮੇਥੀ ਉਹ ਯੂਜ਼ ਕੀਤਾ। ਉਸ ਤੋਂ ਇਲਾਵਾ ਹੋਰ ਕੁਛ ਵੀ ਯੂਜ਼ ਨਹੀਂ ਕੀਤਾ ਗਿਆ। ਜਿਹੜਾ ਬਰਨਰ ਅਸੀਂ ਯੂਜ਼ ਕੀਤਾ ਇਹਦੇ ਲਈ, ਉਹਦੇ 'ਚ 20 ਬਰਨਰ ਲੱਗੇ ਹੋਏ ਆ ਹੌਟ ਪਲੇਟ 'ਤੇ, ਅਤੇ ਇਹ 10 ਬਾਏ 5 ਦੀ ਹੌਟ ਪਲੇਟ ਹੈ। ਅਤੇ ਜਿਹੜਾ Parantha ਅਸੀਂ ਬਣਾਇਆ ਹੈ, ਉਹ 37.5 ਕਿਲੋ ਦਾ weight ਹੈ ਅਤੇ 8 ਫੀਟ ਲੰਬਾ ਅਤੇ 5 ਫੀਟ ਚੌੜਾ ਹੈ।
ਇਹਨੂੰ ਵੇਲਣ ਵਾਸਤੇ ਵੇਲਣੇ ਵੀ ਕੋਈ ਵੱਡੇ ਲਿਆਂਦੇ?
ਇਹਨੂੰ ਵੇਲਣ ਵਾਸਤੇ ਸਪੈਸ਼ਲ ਵੇਲਣੇ ਬਣਵਾਉਣੇ ਪਏ, ਸਪੈਸ਼ਲ ਹੌਟ ਪਲੇਟ ਬਣਵਾਉਣੀ ਪਈ। ਜਿਹੜਾ ਵੇਲਣੇ ਅਸੀਂ ਯੂਜ਼ ਕੀਤੇ ਆ, ਦੋ ਵੇਲਣੇ ਯੂਜ਼ ਕੀਤੇ ਆ, ਇਹ ਦੋਨੋਂ 8 ਫੀਟ ਲੰਬੇ ਹੈ ਅਤੇ ਇਹਨਾਂ ਦਾ weight ਵੀ ਆਲਮੋਸਟ 25 ਕਿਲੋ ਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਸਪਾਨ ਸਿੰਘ ਹੈ। ਅਸੀਂ ਪੂਰੀ ਇੱਕ ਟੀਮ ਹਾਂ Taj Swarna ਤੋਂ। ਪੂਰੀ 8 ਬੰਦਿਆਂ ਦੀ ਟੀਮ ਨੇ ਅੱਜ ਅਸੀਂ 37.5 ਕਿਲੋ ਦਾ ਇੱਕ Parantha ਬਣਾਇਆ ਹੈ, ਜੋ ਕਿ Guinness Book of World Record ਦਾ ਇੱਕ ਰਿਕਾਰਡ ਹੈ, ਦੁਨੀਆ ਦਾ ਸਭ ਤੋਂ ਵੱਡੇ ਪਰਾਂਠੇ ਦਾ। ਅਤੇ ਅਸੀਂ ਇੱਕ 8 ਬੰਦਿਆਂ ਦੀ ਟੀਮ ਆ Taj Swarna ਤੋਂ, ਜਿਹੜੇ ਕਿ ਇਸ ਕੰਮ ਨੂੰ ਟਰਾਈ ਕਰ ਰਹੇ ਸੀ। ਆਲਮੋਸਟ ਪਿਛਲੇ ਇੱਕ ਹਫ਼ਤੇ ਤੋਂ ਅਸੀਂ ਟਰਾਈ ਕਰ ਰਹੇ ਸੀ ਹਰ ਰੋਜ਼ ਕਿ ਇਹ ਰਿਕਾਰਡ ਬਣਾਇਆ ਜਾਵੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Parantha ਮਤਲਬ Punjab ਦੀ ਪਹਿਚਾਣ ਹੈ ਅਤੇ ਸਾਡਾ ਸੀ ਇਰਾਦਾ ਕਿ ਜੋ ਸਭ ਤੋਂ ਵੱਡਾ ਪਰਾਂਠੇ ਦਾ ਰਿਕਾਰਡ ਹੋਵੇ, ਉਹ ਸਾਡੇ ਨਾਮ ਹੋਣਾ ਚਾਹੀਦਾ ਹੈ। ਅਤੇ ਪੂਰੀ Taj Swarna ਦੀ ਟੀਮ ਮੈਨੇਜਮੈਂਟ ਨੇ ਸਾਡਾ ਸਾਥ ਦਿੱਤਾ ਅਤੇ ਅਸੀਂ ਇਹਦੇ ਪਹਿਲਾਂ ਟਰਾਇਲਸ ਕੀਤੇ ਕੁਛ ਹੋਟਲ ਦੇ ਵਿੱਚ ਹੀ। ਆਲਮੋਸਟ ਪਿਛਲੇ 7 ਦਿਨਾਂ ਤੋਂ ਟਰਾਈ ਕਰ ਰਹੇ ਸੀ।
ਸ਼ੁਰੂ ਦੇ ਵਿੱਚ ਥੋੜ੍ਹਾ ਸਾ ਸਾਨੂੰ ਪ੍ਰੋਬਲਮ we I, but ਬਾਅਦ ਵਿੱਚ ਇੱਕ ਵਾਰ ਜਦੋਂ ਕਾਮਯਾਬੀ ਮਿਲੀ ਤੇ ਫਿਰ ਸਾਡੇ ਹੌਸਲੇ ਵੱਧ ਗਏ ਤੇ ਉਸ ਤੋਂ ਬਾਅਦ ਅੱਜ ਫਾਈਨਲੀ ਅਸੀਂ ਜਿਹੜਾ Parantha ਬਣਾਉਣ 'ਚ ਕਾਮਯਾਬ ਹੋਏ ਹਾਂ, ਜੋ ਕਿ ਇੱਕ ਵਰਲਡ ਰਿਕਾਰਡ ਬਣ ਗਿਆ ਹੈ। ਸਾਡਾ ਮਕਸਦ ਸੀ ਕਿ 32 ਕਿਲੋ ਦਾ Parantha ਬਣਾਉਣਾ ਹੈ, ਬਟ ਐਟ the and ਅਸੀਂ 37.5 ਕਿਲੋ ਦਾ Parantha ਬਣਾਇਆ। ਜੋ Parantha ਅਸੀਂ ਬਣਾਇਆ ਹੈ, ਇਹਦੇ ਲਈ ਸਾਨੂੰ ਆਲਮੋਸਟ 25 ਕਿਲੋ ਆਟਾ ਲੱਗਾ ਹੈ, ਜਿਹਦੇ ਵਿੱਚ ਥੋੜ੍ਹੀ ਮੇਥੀ ਪਾਈ ਹੋਈ ਹੈ ਅਤੇ ਪਾਣੀ। ਜਿਹੜਾ Parantha ਬਣਾਇਆ ਹੈ, ਬਿਲਕੁਲ ਇਸ ਤਰੀਕੇ ਨਾਲ ਬਣਾਇਆ ਜਿਵੇਂ ਆਪਣਾ ਘਰ ਵਿੱਚ ਬਣਦਾ ਹੈ। ਇਹਦੇ ਵਿੱਚ ਸਿਰਫ ਆਟਾ, ਨਮਕ, ਤੇਲ ਅਤੇ ਪਾਣੀ ਅਤੇ ਮੇਥੀ ਉਹ ਯੂਜ਼ ਕੀਤਾ। ਉਸ ਤੋਂ ਇਲਾਵਾ ਹੋਰ ਕੁਛ ਵੀ ਯੂਜ਼ ਨਹੀਂ ਕੀਤਾ ਗਿਆ। ਜਿਹੜਾ ਬਰਨਰ ਅਸੀਂ ਯੂਜ਼ ਕੀਤਾ ਇਹਦੇ ਲਈ, ਉਹਦੇ 'ਚ 20 ਬਰਨਰ ਲੱਗੇ ਹੋਏ ਆ ਹੌਟ ਪਲੇਟ 'ਤੇ, ਅਤੇ ਇਹ 10 ਬਾਏ 5 ਦੀ ਹੌਟ ਪਲੇਟ ਹੈ। ਅਤੇ ਜਿਹੜਾ Parantha ਅਸੀਂ ਬਣਾਇਆ ਹੈ, ਉਹ 37.5 ਕਿਲੋ ਦਾ weight ਹੈ ਅਤੇ 8 ਫੀਟ ਲੰਬਾ ਅਤੇ 5 ਫੀਟ ਚੌੜਾ ਹੈ।
ਇਹਨੂੰ ਵੇਲਣ ਵਾਸਤੇ ਵੇਲਣੇ ਵੀ ਕੋਈ ਵੱਡੇ ਲਿਆਂਦੇ?
ਇਹਨੂੰ ਵੇਲਣ ਵਾਸਤੇ ਸਪੈਸ਼ਲ ਵੇਲਣੇ ਬਣਵਾਉਣੇ ਪਏ, ਸਪੈਸ਼ਲ ਹੌਟ ਪਲੇਟ ਬਣਵਾਉਣੀ ਪਈ। ਜਿਹੜਾ ਵੇਲਣੇ ਅਸੀਂ ਯੂਜ਼ ਕੀਤੇ ਆ, ਦੋ ਵੇਲਣੇ ਯੂਜ਼ ਕੀਤੇ ਆ, ਇਹ ਦੋਨੋਂ 8 ਫੀਟ ਲੰਬੇ ਹੈ ਅਤੇ ਇਹਨਾਂ ਦਾ weight ਵੀ ਆਲਮੋਸਟ 25 ਕਿਲੋ ਦਾ ਹੈ।